ਮੈਂ ਨੀਰੇ ਸ਼ਰਮਾ ਫਾਇਰ ਅਫਸਰ ਨਗਰ ਨੀਮ ਬਟਾਲਾ ਪਾਨਯੋਗ ਡੀਸੀ ਗਦਾਸਪੁਰ ਜੀ ਅਤੇ ਐਸ ਡੀ ਐਮ ਬਟਾਲਾ ਜੀ ਦੇ ਹੁਕਮ ਅਨੁਸਾਰ ਜਿਹੜੀ ਅੱਜ ਦਾਤੀ 9 ਵਜੇ ਤੋਂ ਲੈ ਕੇ 9:30 ਵਜੇ ਤੱਕ ਇੱਕ ਤੇ ਬਲੈਕਆਊਟ ਦਾ ਪ੍ਰੋਗਰਾਮ ਦਿੱਤਾ ਗਿਆ ਜਿਹਦੇ ਵਿੱਚ ਸ਼ਹਿਰ ਵਾਸੀਆਂ ਨੂੰ ਸਾਡੇ ਵੱਲੋਂ ਅਪੀਲ ਕੀਤੀ ਜਾਂਦੀ ਹੈ ਵੀ 9 ਵਜੇ ਤੋਂ ਲੈ ਕੇ 9:30 ਵਜੇ ਤੱਕ ਆਪਣੇ ਘਰ ਦੀ ਕੋਈ ਵੀ ਲਾਈਟ ਜਿਹੜੀ ਔਨ ਨਾ ਕੀਤੀ ਜਾਵੇ ਇਨਵਰਟਰ ਸੋਲਰ ਸਿਸਟਮ ਤੇ ਕੈਮਰੇ ਦੀ ਈਵਨ ਜੇ ਜੇ ਤੁਹਾਡੇ ਮੋਬਾਈਲਾਂ ਦੀ ਵੀ ਲਾਈਟ ਨੂੰ ਇਹਨੂੰ ਵੀ ਬੰਦ ਰੱਖਿਆ ਜਾਵੇ ਤਾਂ ਜੇ ਇਹਨੂੰ ਸੰਪੂਰਨ ਰੂਪ ਚ ਬਲੈਕਆਊਟ ਆਈ ਇੱਕ ਸਫਲ ਬਲੈਕਆਊਟ ਚ ਪਰਵਰਤਨ ਕਰੀਏ ਉਸ ਤੋਂ ਬਾਅਦ ਸਾਡਾ ਅੱਜ ਦਾ ਸਾਡੀ ਮੌਗਡਲ ਰੱਖੀ ਗਈ ਹੈ ਜਿਹੜੀ 4 ਵਜੇ ਤੋਂ ਲੈ ਕੇ 5 ਵਜੇ ਤੱਕ ਅਨਸਿਵਲ ਹਸਪਤਾਲ ਬਟਾਲਾ ਵਿੱਚ ਹੈ ਇਹ ਰੇਟ ਦੀ ਹੈ ਜਿਹੜੀ ਹੈ ਕਾਲ ਹੈ ਮੌਗਡਲ ਦੀ ਇਹਦੇ ਵਿੱਚ ਫਾਇਰ ਸਰਵਿਸ ਸਿਵਲ ਡਿਫੈਂਸ ਹੋਮਗਾਰਡ ਇਹ ਸਾਰੇ ਸਾਡੀ ਜੁਨਟ ਜਿਹੜੀ ਹੈ ਐਨਸੀਸੀ ਵੀ ਨਾਲ ਇਹਦੇ ਜੋਇੰਟ ਜਿਹੜੀ ਸਾਡੀ ਮੌਕ ਡਲ ਹੋ ਰਹੀ ਹੈ ਉਹਦੇ ਵਿੱਚ ਕਿਸੇ ਵੀ ਐਮਰਜੈਂਸੀ ਸਿਚੁਏਸ਼ਨ ਵਿੱਚ ਆਪਸੀ ਕੋਆਰਡੀਨੇਸ਼ਨ ਕਿਸ ਤਰ੍ਹਾਂ ਆਪਾਂ ਕ੍ਰੀਏਟ ਕਰਨਾ ਔਰ ਕਿਸਾਂ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰਨੀ ਆ ਉਹਦੇ ਸੰਬੰਧੀ ਜਿਹੜੀ ਆ ਮੌਕ ਡਲ ਕੀਤੀ ਜਾਂਦੀ ਆ ਆਪਾਂ ਮੇਨ ਜਿਹੜੀ ਆ ਇਨਵਰਟਰ ਜਨਰੇਟਰ ਕਿਉਂਕਿ ਲਾਈਟ ਤੇ ਜਿਹੜੀ ਆ ਪਿੱਛੋਂ ਸਰਕਾਰ ਵੱਲੋਂ ਹੀ ਬੰਦ ਕੀਤੀ ਜਾਣੀ ਹੈ ਲੇਕਿਨ ਹਾਲਕਲ ਜਿਹੜੇ ਇਲੈਕਟ੍ਰਿਕ ਉਪਕਰਨ ਨੇ ਜਿਵੇਂ ਸੋਲਰ ਲਾਈਟਾਂ ਨੇ ਇਹਨਾਂ ਨੂੰ ਬੰਦ ਕੀਤਾ ਜਾਵੇ ਆਪਣੇ ਕੈਮਰੇ ਆ ਸੀਸੀਟੀਵੀ ਕੈਮਰੇ ਆ ਇਹਨਾਂ ਚ ਇੱਕ ਲਾਈਟ ਅਬਜ਼ਰਵ ਹੁੰਦੀ ਆ ਉਹ ਵੀ ਬੰਦ ਕੀਤੀ ਜਾਵੇ ਤੇ ਨਾਲ ਹੀ ਇਹਦੇ ਜਿਹੜੇ ਆ ਇਨਵਰਟਰ ਔਰ ਜਨਰੇਟਰ ਇਹਨਾਂ ਤੇ ਸੰਪੂਰਨ ਰੂਪ ਚ ਇਹਨਾਂ ਨੂੰ ਬੰਦ ਰੱਖਿਆ ਜਾਂਦਾ ਬਲੈਕਆਊਟ ਦੇ ਦੌਰਾਨ ਤਾਂ ਜੋ ਕਿਸੇ ਵੀ ਅਨਸਖਾਵੀ ਘਟਨਾ ਤੋਂ ਅਸੀਂ ਆਪਣੇ ਸ਼ਹਿਰ ਨੂੰ ਬਚਾ ਸਕੀਏ ਫਾਇਰ ਬੁਗੇੜ ਦੀ ਜੀ ਟੀਮ ਸਾਡਾ ਪਹਿਲਾਂ ਹੀ ਬਾਡੀ ਦਾ ਸੀਜ਼ਨ ਚੱਲ ਰਿਹਾ ਸੀਗਾ ਸਾਡੀਆਂ ਜਿਹੜੀਆਂ ਡਿਊਟੀਆਂ 9 ਬਰ 9 ਨੇ ਸਾਡੀਆਂ ਡਿਊਟੀਆਂ ਛੁੱਟੀਆਂ ਰੇਸਟਾਂ ਬਿਲਕੁਲ ਬੰਦ ਕੀਤੀਆਂ ਹੋਈਆਂ ਨੇ ਔਰ ਅਸੀਂ 12-12 ਕੈਂਡੀਡਿਟੀ ਵੀ ਕਰ ਰਹੇ ਆ ਸਾਡਾ ਸਟਾਫ ਸਾਡੀਆਂ ਗੱਡੀਆਂ ਐਕਟਿਵ ਮੋਡ ਤੇ ਨੇ ਸਾਰੀਆਂ ਸਟਾਫ ਸਾਰਾ ਦਫ਼ਤਰ ਵਿੱਚ ਹਾਜ਼ਰ ਆ ਤੇ ਕਿਸੇ ਵੀ ਅਨਸਖਾਮੀ ਘਟਨਾ ਨੂੰ ਨੇ ਦੇਖਣ ਲਈ ਹਾਇਰ ਸਟਾਫ ਜਿਹੜਾ ਵਾ ਉਹ ਤਿਆਰ ਪਰ ਤਿਆਰ ਦੇਖੋ ਜੀ ਕਾਰਵਾਈ ਦਾ ਮੈਂ ਹਲੇ ਨਹੀਂ ਕਹਿ ਸਕਦਾ ਕੋਈ ਵੀ ਲੇਕਿਨ ਇਹ ਸਾਨੂੰ ਆਪ ਹੀ ਸਮਝਣਾ ਪਏਗਾ ਇਹ ਇੱਕ ਜਿਹੜੀ ਆ ਜੰਗ ਦੇ ਮੁਹਾਰੇ ਤੇ ਆ ਤੇ ਇੱਥੇ ਸਾਨੂੰ ਆਪ ਹੀ ਸਮਝਣਾ ਪਏਗਾ ਇੱਕ ਰੂਟੀਨ ਪ੍ਰੈਕਟਿਸ ਆ ਸਾਡੇ ਪਾਸੇ ਵੀ ਕਿਸੇ ਵੀ ਆਪਣੇ ਸ਼ਹਿਰ ਨੂੰ ਬਚਾਉਣ ਵਾਸਤੇ ਇਹ ਕਿਸੇ ਵੀ ਤਰ੍ਹਾਂ ਦੀ ਵੱਡੀ ਕੋਈ ਘਟਨਾ ਨੂੰ ਰੋਕ ਸਕੀਏ ਮੇਰਾ ਨਾਮ ਹਰਦੀਪ ਸਿੰਘ ਬਾਜਵਾ ਗਿਫਟੀਤੀ ਫੋਡਰ ਸੋਲ ਸਫਸ ਬਟਾਲਾ ਆਜ ਦੇ ਦਿਨ ਤੋਂ ਬੀਸੀ ਸਾਹਵਾਲੋ ਸਾਨੂੰ ਹੁਦਿਆਤਾ ਹੋਈਆਂ ਹਨ ਬਟਾਲੇ ਵਾਲੇ ਉਹਦੇ ਐਸਟੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਅਥੇ ਫਾਇਰ ਬ੍ਰਿਗੇਡ ਵਾਲੇ ਸੋਲ ਫੈਂਸ ਹੋਮਗਾਰਡ ਤੇ ਐਨਸੀਸੀ ਪਟੇ ਹੋ ਕੇ ਸਾਰੇ ਇੱਕ ਕੰਮ ਕਰ ਰਹੇ ਹਨ ਅੱਜ ਪਹਿਲੋ ਨਿਰਧਿਤ ਕੰਮ ਮੁਤਾਬਕ ਮੋਕ ਡਿਲੀਵਰੀ ਰੱਖੀ ਗਈ ਹੈ। ਜੇ ਲੋ ਹਸਪਤਲ ਬਟਾਲਾ ਵਿਖੇ 4 ਤੋਂ 5 ਘੰਟੇ ਟਾਈਮ ਲੰਗਾ। ਉਸ ਤੋਂ ਬਾਅਦ ਸ਼ਾਮ ਨੂੰ 9 ਤੋਂ 9:30 ਵਜੇ ਤੱਕ ਬਲੈਕਆਊਟ ਹੈ। ਜਿਹਦੇ ਵਿੱਚ ਸਾਨੂੰ ਸਾਰੇ ਸ਼ਹਿਰੀਆਂ ਨੂੰ ਆਪਣੇ ਸ਼ਹਿਰ ਦੇ ਰੱਖਿਆ ਵਾਸਤੇ ਤੇ 에ਅਰ ਰੈਡ ਵਾਰਨਿੰਗ ਹੋਣ ਤੇ ਆਪਾਂ ਸਾਰਿਆਂ ਨੂੰ ਬਲੈਕਆਊਟ ਕਰਨੀ ਹੈ। 에ਅਰ ਰੈਡ ਵਾਰਨਿੰਗ ਜਿਹੜੀ ਹੈ ਉਹ 2 ਮਿੰਟ ਉਸ ਹੋਏਗੀ ਪਰ ਉਹਦਾ ਜਿਹੜਾ ਸਾਇਰਨ ਵਜੇਗਾ ਉਹ 5 ਮਿੰਟ ਹਾਈ ਪਿੱਕ 2 ਮਿੰਟ ਲੋ ਪਿੱਕ 5 ਮਿੰਟ ਹਾਈ ਪਿੱਕ ਤੇ 2 ਮਿੰਟ ਲੋ ਪਿੱਕ ਤੇ ਲਗਾਤਾਰ 2 ਮਿੰਟ ਚੱਲੇਗਾ ਜਿਸ ਤੋਂ ਪਤਾ ਹੋਏਗਾ ਕਿ ਇੱਥੇ ਕੋਈ ਅਟੈਕ ਹੋਣ ਵਾਲਾ ਹੈ ਭਾਈਆ ਇਸ ਕਰਕੇ ਆਪਾਂ ਸਾਰਿਆਂ ਨੂੰ ਉਹਦਾ ਸਮਝਣਾ ਚਾਹੀਦਾ ਤੇ ਆਪਣੇ ਘਰ ਦੀ ਕਿਸੇ ਕਿਸਮ ਦੀ ਇਨਵਰਟਰ ਦੀ ਕੈਮਰਿਆਂ ਦੀ ਮੋਮਬਤੀ ਲਾਈਟ ਦੂਜੀ ਲਾਈਟ ਕੋਈ ਨਿਚਰਾਏਗਾ ਕਿਉਂਕਿ ਉਹ ਸਾਵਧਾਨ ਸਾਡੇ ਵਾਸਤੇ ਤੇ ਸਾਡੇ ਆਲੇ ਦੁਆਲੇ ਵਾਸਤੇ ਵਧੀਆ ਹੋਣਗੀਆਂ ਕਿਉਂਕਿ ਜੇ ਸਾਡੀ ਇੱਕ ਦੀ ਲਾਈਟ ਵੀ ਜਲਦੀ ਹੁੰਦੀ ਹੈ ਤੇ ਉਹਦੇ ਉੱਤੇ ਕੋਈ ਅਟੈਕ ਹੋ ਜਾਂਦਾ ਉਹਦੇ ਨਾਲ ਸਾਰਿਆਂ ਦਾ ਨੁਕਸਾਨ ਹੋਏਗਾ ਸ਼ਹਿਰ ਦਾ ਨੁਕਸਾਨ ਹੈ ਪਰ ਉਹ ਸਾਡਾ ਨੁਕਸਾਨ ਹੈ ਇਸ ਲਈ ਦੁਬਾਰਾ ਸ਼ਹਿਰ ਵਾਸੀਆਂ ਨੂੰ ਹੋਰ ਜ਼ੋਰ ਬੇਨਤੀ ਕੀਤੀ ਜਾਂਦੀ ਹੈ ਕਿ ਇਹ ਰੈਡ ਵਾਰਨਿੰਗ ਦੇ ਟਾਈਮ ਤੇ 9 ਤੋਂ 9:30 ਤੱਕ ਆਪਣੇ ਘਰਾਂ ਦੀਆਂ ਕੰਪਲੀਟ ਲਾਈਟਾਂ ਬੰਦ ਰੱਖੇ ਜਾਣ ਜੋ ਕੋਈ ਤੁਹਾਡੇ ਵਾਸਤੇ ਤੇ ਤੁਹਾਡੇ ਸ਼ਹਿਰ ਵਾਸਤੇ ਬਹੁਤ ਲਾਇਵੰਦ ਹੋਣ ਗਿਆ ਜਿਸ ਨਾਲ ਹੀ ਵੱਡੇ ਤੋਂ ਵੱਡਾ ਹੋਣਾ ਨੁਕਸਾਨ ਨੂੰ